ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਆਪਣੇ ਮਟਰਾਂ ਦੀ ਖੇਤੀ ਦਿਖਾ ਰਹੇ ਹਾਂ। ਆਪਣੇ 2 ਵਿੱਘੇ ਮਟਰ ਲਾਇਆ ਹੋਇਆ ਤੇ ਫੁੱਲ ਆ ਚੁੱਕੇ ਨੇ ਤੇ ਫਲੀਆਂ ਵੀ ਵਿੱਚ ਵਿੱਚ ਬਣ ਰਹੀਆਂ ਨੇ, ਜਿਵੇਂ ਤੁਸੀਂ ਇਹ ਦੇਖ ਰਹੇ ਹੋਵੋਗੇ। ਤੇ ਇਹ ਮਟਰਾਂ ਦੀ ਖਾਸੀਅਤ ਇਹ ਆ ਜੀ ਵੀ ਜਿੱਦਾਂ ਦੇ ਇਹ ਬੀਜੇ ਨੇ, ਇਹਨੂੰ ਅਸੀਂ ਨੇ ਪਾਣੀ ਨਹੀਂ ਲਗਾਇਆ, ਇੱਕ ਜਾਂ ਦੋ ਗੁੱਡਾਂ ਪਾਈਆਂ ਨੇ ਯੂਰੀਏ ਦਾ ਛਿੱਟਾ ਦੇ ਕੇ। ਤੇ ਤੁਸੀਂ ਗਰੋਥ ਦੇਖ ਸਕਦੇ ਹੋ ਮਟਰਾਂ ਦੀ। ਕਣਕ ਵਾਲੀ ਮਸ਼ੀਨ ਨਾਲ ਇਹ ਬੀਜੇ ਗਏ ਨੇ, ਇੱਕ ਪੁਰ ਬੰਦ ਕਰਕੇ, ਤੇ ਬਹੁਤ ਸੋਹਣੀ ਗਰੋਥ ਹੋਈ ਹੈਗੀ। ਤੇ ਦੋ ਗੁੱਡਾਂ ਇਹਦੀਆਂ ਯੂਰੀਏ ਦਾ ਛਿੱਟਾ ਦੇ ਕੇ ਦੋ ਖੁਰਪੇ ਨਾਲ ਗੁੱਡਾਂ ਦਿੱਤੀਆਂ ਨੇ ਇਹਨੂੰ। ਤੇ ਬਾਕੀ ਵਰਮੀ ਵਾਸ਼ ਦੀਆਂ ਇਹਦੇ ਤੇ ਹੋਈਆਂ ਵੀਆਂ ਨੇ ਸਪਰੇਹਾਂ, ਕੋਈ ਜ਼ਿਆਦਾ ਹੋਰ ਪੈਸਟੀਸਾਈਡ ਜਾਂ ਤਾਕਤ ਵਾਲੀਆਂ ਆਪਾਂ ਕਹਿ ਲਈਏ ਵੀ ਕੋਈ ਸਪਰੇਅ ਨਹੀਂ ਕਰੀ ਬਾਜ਼ਾਰ 'ਚ ਮੁੱਲ ਲੈ ਕੇ, ਸਿਰਫ ਵਰਮੀ ਵਾਸ਼ ਦੀਆਂ ਸਪਰੇਆਂ ਹੋਈਆਂ ਨੇ ਜੋ ਆਪਾਂ ਆਪਣੇ ਘਰੇ ਕਰਦੇ ਹਾਂ ਤਿਆਰ, ਤੇ ਕਿਸੇ ਦਿਨ ਉਹ ਵੀ ਤੁਹਾਨੂੰ ਦਿਖਾਵਾਂਗੇ। ਗੰਡੋਇਆਂ ਦੀ ਖਾਦ ਆਪਾਂ ਤਿਆਰ ਕਰਦੇ ਹਾਂ, ਨਵਾਂ ਨਵਾਂ ਸੈੱਟਅਪ ਲਾਇਆ ਆਪਾਂ ਨੇ, ਉਸਦੀ ਵੀ ਵੀਡੀਓ ਆਪਾਂ ਤੁਹਾਨੂੰ ਕਿਸੇ ਦਿਨ ਬਣਾ ਕੇ ਦਿਖਾਵਾਂਗੇ। ਤੇ ਇਹਨਾਂ ਨੂੰ ਕੋਈ ਬਿਮਾਰੀ ਨਹੀਂ, ਕੋਈ ਇਹਨਾਂ 'ਤੇ ਕੋਈ ਫੰਗੀਸਾਈਡ ਦੀ ਸਪਰੇਅ ਨਹੀਂ ਬਾਜ਼ਾਰ 'ਚੋਂ ਲਿਆ ਕੇ ਕੀਤੀ, ਬਸ ਇੱਕ ਤਾਕਤ ਤਾਕਤ ਦੀਆਂ ਸਪਰੇਹਾਂ ਜ਼ਰੂਰ ਕੀਤੀਆਂ ਨੇ। ਇੱਕ ਗੱਲ ਹੋਰ ਆ ਜੀ, ਆਹ ਇੱਥੇ ਨਾ ਆਪਣੇ ਖਾਲ ਜਾਂਦਾ ਲਵੇ, ਇੱਥੇ ਸੇਮ ਆ ਗਈ ਸੀ ਮਟਰਾਂ ਨੂੰ। ਇਹਨਾਂ 'ਚ ਥੋੜ੍ਹੀ ਜਿਹੀ ਦਿੱਕਤ ਆਪਾਂ ਨੂੰ ਦੇਖਣ ਨੂੰ ਮਿਲੀ ਹੈ, ਜਿਵੇਂ ਇਸ ਤਰ੍ਹਾਂ ਬੂਟਿਆਂ ਦਾ ਰੰਗ ਖਰਾਬ ਹੋ ਗਿਆ ਤੇ ਫੁੱਲ ਵੀ ਘੱਟ ਆਏ ਨੇ ਇਹਨਾਂ ਨੂੰ। ਜਾਂ ਉਹ ਆਪਣੀ ਕਣਕ ਦੇ ਨਾਲ ਨਾਲ ਜਦੋਂ ਕਣਕ ਨੂੰ ਆਪਣੇ ਪਾਣੀ ਲਾਇਆ ਤੇ ਉੱਥੇ ਸੇਮ ਆ ਗਈ ਸੀ। ਯਾਨੀ ਕਿ ਮੈਂ ਕਹਿੰਦਾ ਵੀ ਬਗੈਰ ਪਾਣੀ ਤੋਂ ਇੰਨੀ ਸੋਹਣੀ ਗਰੋਥ, ਇੰਨਾ ਸੋਹਣਾ ਫੁੱਲ, ਵੀ ਆਪਾਂ ਕਹਿੰਦੇ ਹਾਂ ਵੀ ਆਪਾਂ ਵੀ ਪਾਣੀ ਤੋਂ ਬਿਨਾਂ ਕੋਈ ਚੀਜ਼ ਹੁੰਦੀ ਨਹੀਂ। ਅੱਜ ਤੱਕ ਆ ਸਿਰਫ ਮੀਂਹ ਪਿਆ ਗਾ ਇਹਦੇ 'ਚ, ਜੋ ਆ ਹੋ ਗਏ 10 ਦਿਨ ਜਦੋਂ ਮੀਂਹ ਪਿਆ ਗਾ 27 28 ਦਸੰਬਰ ਨੂੰ, ਉਸੇ ਦੀ ਗੱਲ ਆ ਗਈ। ਹੋਰ ਪਾਣੀ ਆਪਾਂ ਨੇ ਇਹਨਾਂ ਨੂੰ ਕੋਈ ਨਹੀਂ ਦਿੱਤਾ। ਤੇ ਦੇਖੋ ਆਹ ਫੁੱਲ ਫਲ ਤੱਕ ਇਹ ਇਹਨਾਂ ਨੇ ਬਿਲਕੁਲ ਵੀ ਕੋਈ ਪਾਣੀ ਦਾ ਸਟਰੈਸ ਨਹੀਂ ਇਹਨਾਂ ਨੂੰ, ਕੋਈ ਦਿੱਕਤ ਨਹੀਂ ਹੈਗੀ। ਬਾਕੀ ਆਹ ਆਪਣਾ 2 ਵਿੱਘਿਆਂ ਦਾ ਪਲਾਟ ਮਟਰ ਦਾ ਗਾ, ਉਹ 2 ਵਿੱਘਿਆਂ ਦਾ ਕੱਦੂ ਦਾ ਗਾ, ਉਸਦੀ ਵੀਡੀਓ ਆਪਾਂ ਕਿਸੇ ਦਿਨ ਬਣਾਵਾਂਗੇ। ਤੇ ਉਸ ਦੇ ਵਿੱਚ ਪਾੜਿਆਂ 'ਚ ਸ਼ਲਗਮ ਲਾਏ ਹੋਏ ਆਪਣੇ। ਆਹ ਆਪਣੀ ਮੂਲੀ ਚੱਲ ਰਹੀ ਹੈ ਜੀ। ਇਹ 2 ਵਿੱਘਿਆਂ ਦਾ ਪਲਾਟ ਇਹ ਆ ਆਪਣਾ, ਇਹ ਹੁਣ ਜਾਣੀ ਕਿ ਤਿਆਰ ਹੈ, ਆਪਾਂ ਮੰਡੀ ਜਾਂਦੇ ਹਾਂ ਲੈ ਕੇ, ਪਟਾਈ ਸ਼ੁਰੂ ਹੈ ਇਹਦੀ। ਧੰਨਵਾਦ ਵੀਰੋ।